ਪੂਰੇ ਭਾਰਤ ਦੇਸ਼ ਦੇ ਵਿੱਚ ਇਸ ਵਕਤ ਪੰਦਰਾਂ ਅਗਸਤ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਆਜ਼ਾਦੀ ਦਾ ਇਹ ਤਿਉਹਾਰ ਹੈ। ਇਸ ਤਿਉਹਾਰ ਦੇ ਵਿੱਚ ਪੰਜਾਬ ਦੇ ਵੱਖ-ਵੱਖ ਥਾਵਾਂ ਦੇ ਉੱਤੇ ਇਸ ਵਕਤ ਝੰਡੇ ਫਹਿਰਾਏ ਜਾ ਰਹੇ ਨੇ, ਪਰ ਕਿਸਾਨ ਇੱਕ ਵਾਰ ਫਿਰ ਤੋਂ ਸੜਕਾਂ ਦੇ ਉੱਪਰ ਨੇ। ਕਿਸਾਨਾਂ ਵੱਲੋਂ ਅੱਜ ਪੰਦਰਾਂ ਅਗਸਤ ਵਾਲੇ ਦਿਨ ਸਰਕਾਰ ਦੇ ਖਿਲਾਫ ਜਿਹੜਾ ਹੈ ਉਹ ਟਰੈਕਟਰ ਮਾਰਚ ਕੀਤਾ ਜਾ ਰਿਹਾ ਹੈਗਾ ਹੈ। ਇਸ ਵਕਤ ਅਸੀਂ ਜਲੰਧਰ ਦੇ ਵਿੱਚ ਮੌਜੂਦ ਹਾਂ, ਜਿਸ ਜਗ੍ਹਾ ਦੇ ਉੱਤੇ ਟਰੈਕਟਰ ਮਾਰਚ ਹੋਵੇਗਾ ਤੇ ਟਰੈਕਟਰ ਮਾਰਚ ਕਾਫੀ ਲੰਬਾ ਹੋਣ ਵਾਲਾ ਹੈ। ਕਿਸਾਨ ਆਗੂ ਸਾਡੇ ਨਾਲ ਨੇ, ਗੱਲਬਾਤ ਵੀ ਕਰਾਂਗੇ ਤੇ ਕਿਹੜੇ ਮੰਗਾਂ ਨੂੰ ਲੈ ਕੇ ਹੁਣ ਦੁਬਾਰਾ ਤੋਂ ਟਰੈਕਟਰ ਮਾਰਚ ਕਰਨ ਦੀ ਲੋੜ ਪਈ ਜਾਂ ਫਿਰ ਕਿਉਂ ਹੁਣ ਦੁਬਾਰਾ ਟਰੈਕਟਰ ਮਾਰਚ ਕਰਨ ਕਰ ਰਹੇ ਨੇ, ਉਸ ਬਾਰੇ ਗੱਲਬਾਤ ਜਿਹੜਾ ਉਹ ਕਿਸਾਨਾਂ ਦੇ ਨਾਲ ਕਰ ਲੈਂਦੇ ਆ। ਪਹਿਲਾਂ ਤਾਂ ਸ਼ੁਕਰੀਆ ਜੀ, ਤੁਸੀਂ ਸਮਾਂ ਦਿੱਤਾ। ਕਿਹੜੀਆਂ ਮੰਗਾਂ ਨੇ ਹੁਣ ਦੁਬਾਰਾ ਤੋਂ ਜਿਹੜੀਆਂ ਮੰਗਾਂ ਉਠਾਈਆਂ ਜਾ ਰਹੀਆਂ ਨੇ, ਜਿਸ ਕਾਰਨ ਹੁਣ ਤੁਹਾਨੂੰ ਟਰੈਕਟਰ ਮਾਰਚ ਇਸ ਦਿਨ, ਜਿਸ ਦਿਨ ਪੂਰਾ ਦੇਸ਼ ਆਜ਼ਾਦੀ ਦਾ ਜਿਹੜਾ ਹੈਗਾ ਹੈ ਉਹ ਦਿਨ ਮੰਨਦਾ ਹੈ, ਉਸ ਦਿਨ ਤੁਹਾਨੂੰ ਟਰੈਕਟਰ ਮਾਰਚ ਕਰਨਾ ਪੈ ਰਿਹਾ ਹੈ?
ਜੀ, ਸਾਡੀ ਮੁੱਖ ਮੰਗ ਇਹੀ ਹੈ ਜਿਹੜੀ ਪਿਛਲੇ ਦੋ ਹਜ਼ਾਰ ਵੀਹ ਤੋਂ ਚੱਲਦੀ ਆ ਰਹੀ ਹੈ, ਜਿਹਨੂੰ ਮੋਦੀ ਸਰਕਾਰ ਕਈ ਵਾਰੀ ਮੰਨ ਕੇ ਫਿਰ ਮੁੱਕਰ ਚੁੱਕੀ ਆ। ਉਹ ਮੰਗ ਹੈਗੀ ਹੈ ਐਮਐਸਪੀ ਦੀ, ਕਿ ਸਾਡੀਆਂ ਫਸਲਾਂ ਤੇ ਸਾਨੂੰ ਐਮਐਸਪੀ ਦਿੱਤੀ ਜਾਵੇ, ਜਿਹਦੇ ਕਰਕੇ ਅਸੀਂ ਦੁਬਾਰਾ ਫਰਵਰੀ ਮਹੀਨੇ ਤੋਂ ਸ਼ੰਭੂ ਬੈਰੀਅਰ ਤੇ ਬੈਠੇ ਹੋਏ ਹਾਂ ਧਰਨਾ ਲਾ ਕੇ। ਸਾਨੂੰ ਦਿੱਲੀ ਜਾਣ ਨਹੀਂ ਦੇ ਜਾ ਰਿਹਾ। ਦਿੱਲੀ ਸਾਡੀ ਰਾਜਧਾਨੀ ਆ, ਅਸੀਂ ਉੱਥੇ ਜਾ ਰਹੇ ਪ੍ਰੋਟੈਸਟ ਕਰਨ ਵਾਸਤੇ, ਸਾਨੂੰ ਉੱਥੇ ਰਾਹ 'ਚ ਰੋਕਿਆ ਹੋਇਆ ਵਾ ਤੇ ਸਾਡੀਆਂ ਐਮਐਸਪੀ ਵਾਲੀ ਮੰਗ ਨੂੰ ਸਰਕਾਰ ਹਲੇ ਤੱਕ ਨਹੀਂ ਮੰਗ ਰਹੀ। ਉਸ ਤੋਂ ਇਲਾਵਾ ਜਿਹੜੀ ਮੋਦੀ ਸਰਕਾਰ ਹੈ ਉਹ ਤਿੰਨ ਨਵੇਂ ਕਾਨੂੰਨ ਲੈ ਕੇ ਆਈ ਹੈ, ਜਿਹਦੇ ਵਿੱਚ ਉਹਨੇ ਐਸਡੀਐਮ ਤੇ ਡੀਸੀ ਨੂੰ, ਡੀਐਸਪੀ ਨੂੰ ਪਾਵਰ ਦੇਤੀ ਆ ਇੱਕ ਸੌ ਚੁਤਾਲੀ ਦੀ, ਜਿਹਦੇ ਨਾਲ ਤੁਸੀਂ ਆਪਣਾ ਪ੍ਰੋਟੈਸਟ ਨਹੀਂ ਕਰ ਸਕਦੇ। ਤੇ ਸਾਡੀ ਮੇਨ ਮੰਗ ਇਹੀ ਹੈ ਕਿ ਸਾਡੀ ਐਮਐਸਪੀ ਲਾਗੂ ਕੀਤੀ ਜਾਵੇ ਤੇ ਸਾਨੂੰ ਸ਼ੌਂਕ ਨਹੀਂ ਸੜਕਾਂ ਤੇ ਆਉਣ ਦਾ। ਸਾਰਾ ਦੇਸ਼ ਆਜ਼ਾਦੀ ਦੀ ਖੁਸ਼ੀ ਮਨਾ ਰਿਹਾ, ਲੇਕਿਨ ਕਿਸਾਨ ਅੱਜ ਵੀ ਮਤਲਬ ਸੜਕਾਂ ਦੇ ਉੱਤੇ ਨੇ ਸਿਰਫ ਸਰਕਾਰ ਕਰਕੇ।
ਅੱਛਾ, ਇੱਕ ਗੱਲ ਇਹ ਵੀ ਹੋਈ ਸੀਗੀ ਜਦੋਂ ਕਿਸਾਨੀ ਅੰਦੋਲਨ ਚੱਲ ਰਿਹਾ ਸੀ, ਉਦੋਂ ਗੱਲ ਹੋਈ ਸੀ ਕਿ ਜਿਹੜੀਆਂ ਮੰਗਾਂ ਨੇ ਕਿਸਾਨਾਂ ਦੀਆਂ ਉਹ ਅਸੀਂ ਪੂਰੀਆਂ ਕਰਾਂਗੇ ਜਲਦ, ਸਮਾਂ ਲੱਗ ਸਕਦਾ ਹੈ ਮੰਗਾਂ ਪੂਰੀਆਂ ਹੋਣ ਨੂੰ, ਪਰ ਕਿਸਾਨ ਹਰ ਵਾਰ ਦੀ ਤਰ੍ਹਾਂ ਪ੍ਰੋਟੈਸਟ ਜਿਹੜਾ ਹੈ ਉਹ ਨਾ ਕਰਨ, ਪਰ ਕਿਸਾਨ ਫਿਰ ਵੀ ਸੜਕਾਂ ਦੇ ਉੱਪਰ ਨੇ।
ਇਦਾਂ ਦੀ ਗੱਲ ਕੋਈ ਨਹੀਂ ਹੈ ਜੀ। ਜੇ ਕਿਸਾਨਾਂ ਨੂੰ ਗਰੰਟੀ ਕਾਨੂੰਨ ਦੇ ਦਿੱਤੇ ਜਾਣ ਐਮਐਸਪੀ ਦੇ, ਤੇ ਕਿਸਾਨਾਂ ਨੂੰ ਜ਼ਰੂਰਤ ਨਹੀਂ ਹੈਗੀ ਸੜਕਾਂ ਤੇ ਆਉਣ ਦੀ। ਪਰ ਸਰਕਾਰ ਹਰ ਵਾਰੀ ਜੋ ਵੀ ਆਪਣੀ ਗਲਤੀ ਹੁੰਦੀ ਆ, ਉਹਦੇ ਵਿੱਚ ਵਿੱਚ ਸਰਕਾਰ ਕਿਸਾਨਾਂ ਨੂੰ ਗਲਤ ਤਰੀਕੇ ਨਾਲ ਗਲੋਰੀਫਾਈ ਕਰਕੇ ਸਾਰਾ ਦੋਸ਼ ਕਿਸਾਨਾਂ ਦਾ ਮੜ ਦਿੰਦੀ ਆ। ਕਿ ਸਰਕਾਰ ਨੂੰ ਸਾਡੀ ਬੇਨਤੀ ਆ ਹੱਥ ਜੋੜ ਕੇ ਕਿ ਸਾਡੇ ਅੱਜ ਕਾਨੂੰਨ ਜਿਹੜੇ ਤੇ ਖੇਤੀ ਕਾਨੂੰਨ ਨੇ ਉਹ ਰੱਦ ਕਰਦੇ ਤੇ ਐਮਐਸਪੀ ਲਾਗੂ ਕਰਦੇ, ਅਸੀਂ ਆਪਣੇ ਘਰ ਬੈਠ ਜਾਂਗੇ। ਸਾਨੂੰ ਕੀ ਜ਼ਰੂਰਤ ਸੜਕਾਂ ਤੇ ਆਉਣ ਦੀ? ਅਸੀਂ ਆਪਣੇ ਘਰ ਛੱਡ ਕੇ ਸੜਕਾਂ ਤੇ ਘੁੰਮ ਰਹੇ ਹਾਂ, ਸਾਨੂੰ ਜ਼ਰੂਰਤ ਨਹੀਂ ਆ। ਐਮਐਸਪੀ ਕਾਨੂੰਨ ਲਾਗੂ ਕਰਦੇ ਤੇ ਜਿਹੜੇ ਤਿੰਨ ਕਾਨੂੰਨ ਨਵੇਂ ਤਿੰਨ ਲੈ ਕੇ ਆਏ ਉਹਨਾਂ ਨੂੰ ਰੱਦ ਕਰ ਦਿਓ ਤੇ ਅਸੀਂ ਆਪਣੇ ਘਰ ਚਲੇ ਜਾਂਗੇ ਤੇ ਅਸੀਂ ਸਰਕਾਰ ਦਾ ਧੰਨਵਾਦ ਵੀ ਕਰਾਂਗੇ।
ਅੱਛਾ, ਇਹ ਗੱਲ ਉਦੋਂ ਵੀ ਹੋਈ ਸੀਗੀ ਜਦੋਂ ਕਿਸਾਨੀ ਮੋਰਚਾ ਸੀਗਾ, ਉਸ ਵੇਲੇ ਵੀ ਇਹ ਗੱਲ ਹੋਈ ਸੀਗੀ ਕਿ ਕਿਸਾਨ ਜਿਹੜੇ ਨੇ ਉਹ ਦਿੱਲੀ ਬਾਰਡਰ ਛੱਡ ਕੇ ਚਲ ਜਾਣਗੇ ਜਦੋਂ ਸਰਕਾਰ ਐਮਐਸਪੀ ਦੀ ਗਰੰਟੀ ਅਤੇ ਹੋਰ ਚੀਜ਼ਾਂ ਦੀ ਗਰੰਟੀ ਜਿਹੜੀ ਆ ਉਹ ਦੇ ਦੇਵੇਗੀ। ਸਰਕਾਰ ਨੇ ਉਸ ਵੇਲੇ ਗੱਲ ਵੀ ਕੀਤੀ, ਚਰਚਾ ਵੀ ਹੋਈ, ਸਾਰਾ ਕੁਝ ਹੋਇਆ। ਉਸ ਤੋਂ ਬਾਅਦ ਜਦੋਂ ਕਿਸਾਨੀ ਅੰਦੋਲਨ ਖਤਮ ਹੋਇਆ, ਦੁਬਾਰਾ ਤੋਂ ਕਿਸਾਨਾਂ ਨੂੰ ਸੜਕਾਂ ਦੇ ਉੱਪਰ ਆਉਣਾ ਪਿਆ। ਹੁਣ ਲੱਗਦਾ ਹੈ ਕਿ ਇਹ ਟਰੈਕਟਰ ਮਾਰਚ ਜਾਂ ਫਿਰ ਲਗਾਤਾਰ ਜੋ ਪ੍ਰਦਰਸ਼ਨ ਹੋ ਰਹੇ ਨੇ, ਉਹਨਾਂ ਦੇ ਨਾਲ ਮੰਗਾਂ ਜਿਹੜੀਆਂ ਨੇ ਉਹ ਪੂਰੀਆਂ ਹੋਣਗੀਆਂ? ਜਿਸ ਹਿਸਾਬ ਦੇ ਨਾਲ ਕਾਫੀ ਮੰਗਾਂ ਦਿੱਲੀ ਮੋਰਚੇ ਦੇ ਵਿੱਚ ਰਹੀਆਂ, ਉਸ ਤੋਂ ਬਾਅਦ ਜਦੋਂ ਕਿਸਾਨੀ ਅੰਦੋਲਨ ਦੁਬਾਰਾ ਸ਼ੁਰੂ ਹੋਇਆ ਉਦੋਂ ਜਿਹੜੀਆਂ ਮੰਗਾਂ ਰਹੀਆਂ ਉਹ ਸਾਰੇ।
ਦੇਖੋ ਜੀ, ਮੰਗ ਨੂੰ ਮੰਨਣਾ ਨਾ ਮੰਨਣਾ ਇਹ ਤੇ ਸਰਕਾਰ ਤੇ ਡਿਪੈਂਡ ਹੈ, ਪਰ ਜਿਹੜੀ ਪੰਜਾਬ ਜਾਂ ਪੰਜਾਬੀਅਤ ਕੌਮ ਹੈ, ਸਾਰਾ ਪੰਜਾਬ ਹੈ, ਇਹ ਸਾਡੀ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ। ਅਸੀਂ ਸੰਘਰਸ਼ੀਲ ਬੰਦੇ ਹਾਂ, ਅਸੀਂ ਇਸ ਚੀਜ਼ ਲਈ ਸੰਘਰਸ਼ ਕਰਦੇ ਰਵਾਂਗੇ। ਅਸੀਂ ਕੋਈ ਗਲਤ ਚੀਜ਼ ਨਹੀਂ ਡਿਮਾਂਡ ਕਰ ਰਹੇ। ਜੇ ਜਦੋਂ ਤੱਕ ਸਰਕਾਰ ਆਪਣੀਆਂ ਮੰਗਾਂ ਨਹੀਂ ਸਾਡੀਆਂ ਮੰਨਦੀ, ਸਾਡਾ ਸੰਘਰਸ਼ ਜਾਰੀ ਰਹੇਗਾ। ਸਾਨੂੰ ਆਪਣੇ ਬਜ਼ੁਰਗਾਂ ਤੋਂ, ਆਪਣੇ ਗੁਰੂਆਂ ਤੋਂ ਇਹੀ ਸੇਧ ਮਿਲੀ ਆ ਵੀ ਸੰਘਰਸ਼ ਘਟਣਾ ਨਹੀਂ ਛੱਡਣਾ, ਤੇ ਅਸੀਂ ਵੀ ਅਖੀਰ ਤੱਕ ਸੰਘਰਸ਼ ਕਰਾਂਗੇ। ਜਦੋਂ ਤੱਕ ਸਰਕਾਰ ਐਮਐਸਪੀ ਕਾਨੂੰਨ ਲਾਗੂ ਨਹੀਂ ਕਰਦੀ ਤੇ ਜਿਹੜੇ ਤਿੰਨ ਕਾਲੇ ਕਾਨੂੰਨਾਂ ਨੂੰ ਰੱਦ ਨਹੀਂ ਕਰਦੀ, ਸਾਡਾ ਸੰਘਰਸ਼ ਜਾਰੀ ਰਹੇਗਾ ਜੀ।
ਅੱਜ ਦੇ ਟਰੈਕਟਰ ਮਾਰਚ ਕੀ ਰੂਪ ਹੈਗਾ, ਕਿ ਇਹ ਟਰੈਕਟਰ ਮਾਰਚ ਕਿਹੜੇ ਰੂਪ ਦੇ ਵਿੱਚ ਦਰਸਾ ਰਿਹਾ ਹੈ ਤੇ ਇਸ ਜਗ੍ਹਾ ਤੋਂ ਚੱਲ ਕੇ ਕਿੱਥੇ ਤੱਕ ਟਰੈਕਟਰ ਮਾਰਚ ਇਹ ਤੁਹਾਡਾ ਜਾਵੇਗਾ?
ਇਹ ਜੀ ਆਪਾਂ ਜਲੰਧਰ ਤੋਂ ਚੱਲ ਚੱਲ ਕੇ ਅਸੀਂ ਭੋਗਪੁਰ ਜਾਵਾਂਗੇ। ਭੋਗਪੁਰ ਤਹਿਸੀਲ ਤੇ ਜਾ ਕੇ ਜਿਹੜੇ ਤਿੰਨ ਕਾਨੂੰਨ ਨੇ, ਉਹ ਕਾਨੂੰਨ ਉੱਥੇ ਜਾ ਕੇ ਉਹਨਾਂ ਨੂੰ ਅੱਗ ਲਾਈ ਜਾਏਗੀ ਤੇ ਆਪਣਾ ਰੋਸ ਪ੍ਰਦਰਸ਼ਨ ਮਨਾਇਆ ਜਾਏਗਾ। ਇਹ ਸਾਨੂੰ ਕੌ ਸੰਯੁਕਤ ਮੋਰਚਾ ਵੱਲੋਂ ਪੂਰੇ ਇੰਡੀਆ 'ਚ ਇਹ ਕੰਮ ਚੱਲ ਰਿਹਾ ਹੈ ਕਿਸਾਨਾਂ ਵੱਲੋਂ, ਤੇ ਅਸੀਂ ਉਸ ਮੁਹਿੰਮ ਦਾ ਹਿੱਸਾ ਬਣੇ ਹਾਂ।
ਅੱਛਾ, ਇੱਕ ਵਾਰੀ ਤੁਸੀਂ ਤਸਵੀਰ ਜ਼ਰੂਰ, ਮੈਂ ਕੈਮਰਾ ਪਰਸਨ ਨੂੰ ਕਹੂੰਗਾ ਕਿ ਜ਼ਰੂਰ ਦਿਖਾ ਦੇਵੇ। ਇਹ ਕਿਸਾਨ ਜਿਹੜੇ ਨੇ ਉਹ ਪਹੁੰਚੇ ਹੋਏ ਨੇ, ਜਿਨ੍ਹਾਂ ਵੱਲੋਂ ਟਰੈਕਟਰ ਜਿਹੜੇ ਨੇ ਉਹ ਲੈ ਕੇ ਇਸ ਜਗ੍ਹਾ ਦੇ ਉੱਤੇ ਹੁਣ ਪ੍ਰੋਪਰ ਤਰੀਕੇ ਦੇ ਨਾਲ ਤਿਆਰੀ ਜਿਹੜੀ ਹੈ ਉਹ ਬੰਨੀ ਗਈ ਹੈ, ਤੇ ਤਿਆਰੀ ਤੋਂ ਬਾਅਦ ਜਿਹੜਾ ਹੈਗਾ ਉਹ ਕਿਸਾਨ ਹੁਣ ਜਿਹੜਾ ਹੈ ਉਹ ਟਰੈਕਟਰ ਮਾਰਚ ਨੂੰ ਸ਼ੁਰੂ ਕਰਨਗੇ। ਪਰ ਉਸ ਤੋਂ ਪਹਿਲਾਂ ਤੁਹਾਨੂੰ ਤਸਵੀਰ ਜਿਹੜੀ ਹੈ ਉਹ ਮੈਂ ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਜਿੱਥੇ ਕਿਸਾਨ ਜਿਹੜੇ ਨੇ ਉਹ ਪਹੁੰਚੇ ਹੋਏ ਨੇ ਤੇ ਕਿਸਾਨਾਂ ਵੱਲੋਂ ਹੁਣ ਲਗਾਤਾਰ ਜਿਹੜਾ ਹੈ ਉਹ ਟਰੈਕਟਰ ਮਾਰਚ ਕੀਤਾ ਜਾ ਰਿਹਾ ਹੈ। ਹਾਲਾਂਕਿ ਪਹਿਲਾਂ ਵੀ ਇਹ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਨੇ ਉਹ ਸੀਗੀਆਂ, ਦਿੱਲੀ ਮੋਰਚੇ ਦੇ ਉੱਤੇ ਜਦੋਂ ਸੀਗੇ ਕਿਸਾਨ ਉਦੋਂ ਵੀ ਕਈ ਮੰਗਾਂ ਸੀਗੀਆਂ, ਜਿਸ ਨੂੰ ਲੈ ਕੇ ਕਿਸਾਨਾਂ ਵੱਲੋਂ ਜਿਹੜਾ ਹੈ ਉਹ ਸਰਕਾਰ ਦੇ ਨਾਲ ਗੱਲਬਾਤ ਵੀ ਕੀਤੀ ਗਈ, ਪਰ ਸਰਕਾਰ ਦੇ ਰਵੱਈਏ ਨਾਲ ਜਾਂ ਫਿਰ ਸਰਕਾਰ ਦੀਆਂ ਜੋ ਚੀਜ਼ਾਂ ਰਹੀਆਂ, ਜਿਸ ਤਰੀਕੇ ਦੇ ਨਾਲ ਕਿਸਾਨਾਂ ਨੂੰ ਕਿਹਾ ਗਿਆ ਕਿ ਅਸੀਂ ਜਿਹੜਾ ਹੈਗਾ ਤੁਹਾਡੀਆਂ ਮੰਗਾਂ ਜਿਹੜੀਆਂ ਨੇ ਉਹ ਪੂਰੀਆਂ ਕਰਾਂਗੇ, ਪਰ ਕਿਤੇ ਨਾ ਕਿਤੇ ਕਿਸਾਨ ਜਿਹੜੇ ਨੇ ਉਹ ਲਗਾਤਾਰ ਨਾਖੁਸ਼ ਨਜ਼ਰ ਆਉਂਦੇ ਹੋਏ ਨਜ਼ਰ ਆ ਰਹੇ ਨੇ। ਹੋਰ ਵੀ ਨੌਜਵਾਨ ਕਿਸਾਨ ਵੀ ਨੇ, ਉਹ ਵੀ ਪਹੁੰਚੇ ਹੋਏ ਨੇ, ਉਹਨਾਂ ਦੇ ਨਾਲ ਵੀ ਅਸੀਂ ਜ਼ਰੂਰ ਗੱਲਬਾਤ ਕਰਾਂਗੇ ਕੀ ਕਹਿਣਾ ਇਹਨਾਂ ਦਾ, ਕਿਉਂਕਿ ਇਹ ਵੀ ਟਰੈਕਟਰ ਮਾਰਚ ਦੇ ਵਿੱਚ ਪਹੁੰਚੇ ਹੋਏ ਨੇ। ਬਾਈ ਜੀ, ਅੱਜ ਤੁਸੀਂ ਟਰੈਕਟਰ ਮਾਰਚ ਦੇ ਵਿੱਚ ਪਹੁੰਚੇ ਹੋ, ਕਿਹੜੇ ਰੂਪ ਦੇ ਵਿੱਚ ਇਹ ਟਰੈਕਟਰ ਮਾਰਚ ਹੋਵੇਗਾ?
ਬਸ ਦੱਸ
ਕਿਹੜੀਆਂ ਮੰਗਾਂ ਤੁਹਾਨੂੰ? ਮੰਗਾਂ
ਮੰਗਾ ਭਾਈ ਇਹ ਆ ਕਿ ਜਿਹੜੀ ਐਮਐਸਪੀ ਆਪਣੀ ਉਹ ਨਹੀਂ ਮਿਲਦੀ ਪਈ ਆਪਾਂ ਨੂੰ। ਕਿੰਨਾ ਚਿਰ ਹੋ ਗਿਆ ਬਾਰਡਰਾਂ ਤੇ ਬੈਠਿਆਂ ਨੂੰ। ਪਹਿਲਾਂ ਸਰਕਾਰ ਨੇ ਇਹ ਕਿਹਾ ਕਿ ਹਾਂ ਵੀ ਆਪਾਂ ਐਮਐਸਪੀ ਦਾਂਗੇ, ਫਿਰ ਆਪਣੇ ਵਾਅਦੇ ਤੋਂ ਮੁੱਕਰੀ ਆ। ਆਪਣਾ ਬਾਰਡਰ ਤੇ ਕਿੰਨੇ ਅਥਰੂ ਗੈਸ ਦੇ ਗੋਲੇ ਹੋਏ, ਉਹ ਚੀਜ਼ਾਂ ਕਰਕੇ ਹੁਣ ਆਪਾਂ ਇੱਥੇ ਆਪਾਂ ਪੰਦਰਾਂ ਅਗਸਤ ਤੇ ਟਰੈਕਟਰ ਮਾਰਚ ਕੱਢਣ ਡਏ ਆ।
ਲੱਗਦਾ ਕਿ ਲੱਗਦਾ ਹੈ ਪੰਦਰਾਂ ਅਗਸਤ ਨੂੰ ਟਰੈਕਟਰ ਮਾਰਚ ਕੱਢਣ ਦੇ ਨਾਲ ਜਿਹੜੀਆਂ ਮੰਗਾਂ ਕਿਸਾਨਾਂ ਦੀਆਂ ਹੈਗੀਆਂ ਨੇ ਉਹ ਸਰਕਾਰ ਸੁਣੇਗੀ ਜਾਂ ਫਿਰ ਗੌਰ ਕਰੇਗੀ ਉਸ ਦੇ ਉੱਤੇ?
ਜੇ ਹੁਣ ਨਾ ਗੌਰ ਕਰੂ, ਗੌਰ ਤੇ ਕਰਨਾ ਹੀ ਪੈਣਾ ਉਹਨਾਂ ਨੂੰ। ਪੰਦਰਾਂ ਅਗਸਤ ਤੇ ਇਹ ਆ ਕਿ ਚਲੋ ਬਾਕੀ ਆਜ਼ਾਦੀ ਤੇ ਬਾਕੀ ਸਾਰੇ ਤਿਰੰਗਾ ਤੇ ਅਸੀਂ ਆਪਣਾ ਰੋਸ ਮੁਜ਼ਾਹਰਾ ਕਰਦੇ ਹਾਂ ਜੀ।
ਅੱਛਾ, ਤੁਸੀਂ ਇਹ ਰੋਸ ਕਰ ਰਹੇ ਹੈਗੇ ਹੋ ਤਾਂ ਕਿ ਸਰਕਾਰ ਜਿਹੜੀ ਹੈ ਉਹ ਤੁਹਾਡੀਆਂ ਗੱਲਾਂ ਮੰਨ ਸਕੇ।
ਮੰਨ ਸਕੇ ਜੀ।
ਠੀਕ ਹੈ, ਬਿਲਕੁਲ। ਇਹ ਤੁਸੀਂ ਤਸਵੀਰ ਜ਼ਰੂਰ ਦੇਖੋ ਜਿੱਥੇ ਟਰੈਕਟਰ ਜਿਹੜੇ ਨੇ ਉਹ ਸੌ ਤੋਂ ਡੇਢ ਸੌ ਜਿਹੜੇ ਨੇ ਉਹ ਟਰੈਕਟਰ ਕਿਹਾ ਗਿਆ ਸੀਗਾ ਕਿ ਤਿਆਰ ਕਰਾਂਗੇ, ਤੇ ਤਿਆਰ ਕਰਕੇ ਹੁਣ ਕਿਸਾਨ ਜਿਹੜੇ ਨੇ ਉਹ ਟਰੈਕਟਰ ਲੈ ਆਏ ਨੇ ਤੇ ਹੁਣ ਇੱਥੋਂ ਕੁਝ ਹੀ ਸਮੇਂ ਦੇ ਵਿੱਚ ਕਿਸਾਨਾਂ ਵੱਲੋਂ ਅੱਗੇ ਕੂਚ ਕੀਤਾ ਜਾਵੇਗਾ। ਹੋਰ ਵੀ ਕਿਸਾਨ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਅੱਛਾ, ਇਹ ਟਰੈਕਟਰ ਮਾਰਚ ਅੱਜ ਦਾ ਕਿਹੜਾ ਰੂਪ ਜਿਹੜਾ ਹੈਗਾ ਉਹ ਧਾਰਨ ਕਰ ਰਿਹਾ ਹੈ ਤੇ ਕੀ ਲੱਗਦਾ ਹੈ ਕਿ ਜਿਹੜੀਆਂ ਮੰਗਾਂ ਕਿਸਾਨਾਂ ਦੀਆਂ ਨੇ ਉਹ ਪੂਰੀਆਂ ਹੋਣਗੀਆਂ ਇਸ ਟਰੈਕਟਰ ਮਾਰਚ ਤੋਂ ਬਾਅਦ?
ਮਨਾ ਕੇ ਛੱਡਾਂਗੇ, ਮੰਨਣਗੇ ਤਾਂ ਨਹੀਂ, ਮਨਾ ਕੇ ਛੱਡਾਂਗੇ ਮੰਗਾਂ। ਕਿਸਾਨ ਤੋਂ ਬਿਨਾਂ ਕਿੱਦਾਂ ਕੰਮ ਚੱਲੂਗਾ ਸਰ ਹਿੰਦੁਸਤਾਨ ਦਾ? ਜੇ ਕਿਸਾਨ ਹੀ ਖਤਮ ਹੋ ਗਿਆ ਤਾਂ ਅੰਨਦਾਤਾ ਇਹਨਾਂ ਕਿੱਥੋਂ ਅੰਨ ਪੈਦਾ ਕਰੂ ਕਰੂਗਾ ਕੋਈ? ਕਿਸਾਨਾਂ ਨੂੰ ਦਬਾ ਰਹੇ ਆ, ਕਿਸਾਨਾਂ ਨੂੰ ਬਿਲਕੁਲ ਦਬਾ ਰਹੇ ਆ। ਬੜੇ ਬੜੇ ਅਡਾਨੀਆਂ ਅੰਬਾਨੀਆਂ ਨੂੰ ਸਾਰਿਆਂ ਨੂੰ ਸਬਸਿਡੀਆਂ ਦਿੰਦੇ ਦਿੰਦੇ ਆ ਨਾ।
ਹੂੰ
ਇਸ ਕਰਕੇ ਕਿਸਾਨਾਂ ਦੀ ਬਹੁਤ ਦੁਖਦਾਈ ਦੀ ਗੱਲ ਆ। ਰੋਸ ਵਜੋਂ ਕੱਢਿਆ ਜਾਂਦਾ ਰੋਸ।
ਹੂੰ ਅੱਛਾ, ਇਹ ਮਤਲਬ ਰੋਸ ਵਜੋਂ ਅੱਜ ਇਹ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਹੈ। ਅੱਛਾ, ਇਹ ਪਹਿਲਾਂ ਵੀ ਪਹਿਲਾਂ ਵੀ ਜਦੋਂ ਪੰਦਰਾਂ ਅਗਸਤ ਰਿਹਾ, ਫਿਰ ਛੱਬੀ ਜਨਵਰੀ ਸੀਗੀ, ਉਦੋਂ ਵੀ ਇਹ ਟਰੈਕਟਰ ਮਾਰਚ ਕੱਢੇ ਗਏ, ਉਦੋਂ ਵੀ ਇਹ ਗੱਲਾਂ ਹੋਈਆਂ ਸੀਗੀਆਂ ਕਿ ਜਿਹੜੀਆਂ ਮੰਗਾਂ ਨੇ ਉਹ ਪੂਰੀਆਂ ਹੋਣਗੀਆਂ ਤੁਹਾਡੀਆਂ, ਡੀਸੀ ਦੇ ਨਾਲ ਮੁਲਾਕਾਤ ਵੀ ਹੋਈ ਸੀਗੀ, ਪਰ ਫਿਰ ਉਸ ਤਰੀਕੇ ਦੇ ਨਾਲ ਲਾਰਾ ਜਾਂ ਫਿਰ ਉਸ ਤਰੀਕੇ ਦੇ ਨਾਲ ਆਸ਼ਵਾਸਨ ਦੇ ਦੇਣਾ ਕਿ ਅਸੀਂ ਮੰਗਾਂ ਮੰਨ ਰਹੇ ਹਾਂ, ਅਸੀਂ ਗੱਲ ਕਰ ਰਹੇ ਹੈਗੇ ਹਾਂ। ਲੱਗਦਾ ਹੈ ਕਿ ਅੱਜ ਦੇ ਇਸ ਟਰੈਕਟਰ ਮਾਰਚ ਤੋਂ ਬਾਅਦ ਵੀ ਤੁਹਾਨੂੰ ਲਾਰਾ ਹੀ ਸ਼ਾਇਦ ਮਿਲ ਸਕਦਾ ਹੈ?
ਨਹੀਂ, ਜੇ ਨਾ ਮੰਨਣਗੇ ਤਾਂ ਉਹਦਾ ਹੋਰ ਕੋਈ ਵੱਡਾ ਹੱਲ ਕੱਢਾਂਗੇ। ਇੱਦਾਂ ਇੱਦਾਂ ਛੋਟੇ ਨਿਆਣੇ ਨੂੰ ਬਰਾਉਂਦੇ ਤਾਂ ਬਰਾਈ ਜਾਂਦੇ ਆ ਨਾ, ਮੰਨਾਂਗੇ ਮੰਨ ਲਾਂਗੇ, ਕੋਈ ਛੋਟਾ ਅਫਸਰ ਦਾ ਕੋਈ ਕਰ ਲਾਂ ਕਰ ਲਾਂਗੇ, ਪਰ ਇਹਦਾ ਕਿੰਨਾ ਕੁ ਚਿਰ ਕਰੀ ਜਾਣਗੇ? ਇਹਦੇ ਕੋਈ ਐਸਾ ਇੱਕ ਦਿਨ ਆਏਗਾ ਸਾਰਾ ਹਿੰਦੁਸਤਾਨ ਕਿਸਾਨਾਂ ਦਾ ਸੜਕਾਂ ਤੇ ਆ ਜਾਏਗਾ, ਆਮ ਗਰੀਬ ਜਨਤਾ ਲਈ ਔਖਾ ਹੋ ਜਾਏਗਾ, ਹੈ ਕਿ ਨਹੀਂ?
ਹੂੰ ਹੂੰ ਠੀਕ ਹੈ।
ਇਹ ਕਾਨੂੰਨ ਸਾਰੇ ਰੱਦ ਕਰਨੇ ਚਾਹੀਦੇ, ਕਿਸਾਨਾਂ ਦੀ ਮੰਗ ਛੇਤੀ ਮੰਨਣੀ ਚਾਹੀਦੀ ਹੈ।
ਹੂੰ ਲੱਗਦਾ ਹੈ ਕਿਸਾਨੀ ਅੰਦੋਲਨ ਪਹਿਲਾਂ ਜਦੋਂ ਚੱਲਿਆ, ਉਸ ਤੋਂ ਬਾਅਦ ਦੁਬਾਰਾ ਚੱਲਿਆ ਤੇ ਕਈ ਚੀਜ਼ਾਂ, ਕਈ ਲੋਕ ਤਾਂ ਇਹ ਵੀ ਕਹਿੰਦੇ ਨੇ ਕਿ ਦੂਸਰਾ ਕਿਸਾਨੀ ਅੰਦੋਲਨ ਫੇਲ ਹੋ ਗਿਆ, ਤੇ ਹੁਣ ਦੁਬਾਰਾ ਟਰੈਕਟਰ ਮਾਰਚ ਪੂਰੇ ਭਾਰਤ ਦੇ ਵਿੱਚ ਸ਼ੁਰੂ ਹੋ ਗਏ ਨੇ। ਅੱਜ ਵੀ ਟਰੈਕਟਰ ਮਾਰਚ ਹੈ, ਪੰਦਰਾਂ ਅਗਸਤ ਦਾ ਦਿਨ ਹੈ, ਆਜ਼ਾਦੀ ਦਾ ਦਿਨ ਹੈ ਤੇ ਪੂਰੇ ਭਾਰਤ ਦੇ ਵਿੱਚ ਟਰੈਕਟਰ ਮਾਰਚ ਕਿਸਾਨ ਕਰ ਰਹੇ ਨੇ। ਲੱਗਦਾ ਇਸ ਟਰੈਕਟਰ ਮਾਰਚ ਦੇ ਨਾਲ ਜੋ ਮੰਗਾਂ ਨੇ ਕਿਸਾਨਾਂ ਦੀਆਂ ਉਹ ਪੂਰੀਆਂ ਹੋਣਗੀਆਂ, ਸਰਕਾਰ ਗੌਰ ਕਰੇਗੀ ਇਸ ਦੇ ਨਾਲ ਕੁਝ?
ਦੇਖੋ, ਜਦੋਂ ਕੋਈ ਮੂਵਮੈਂਟ ਉੱਠਦੀ ਆ, ਉਹਦਾ ਕੋਈ ਨਾ ਕੋਈ ਅਸਰ ਤਾਂ ਪੈਂਦਾ ਹੀ ਆ, ਠੀਕ ਹੈ ਜੀ। ਤੋ ਇਹ ਇੱਕ ਜਰੀਆ ਆ ਗੂੰਗੀ ਬੋਲੀ ਇੱਕ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚਾਉਣ ਲਈ। ਸਾਡਾ ਕਿਸੇ ਹੋਰ ਦਾ ਵਿਰੋਧ ਨਹੀਂ, ਕੋਈ ਕੁਛ ਨਹੀਂਗਾ। ਅਸੀਂ ਆਪਣੀਆਂ ਮੰਗਾਂ ਦੇ ਹੱਕ ਵਿੱਚ ਹੀ ਇਹ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਆਜ਼ਾਦੀ ਦਾ ਦਿਨ ਤਾਂ ਚੁਣਿਆ ਕਿ ਅਸੀਂ ਹਾਲੇ ਆਪਣੇ ਆਪ ਨੂੰ ਆਜ਼ਾਦ ਨਹੀਂ ਸਮਝਦੇ। ਜੋ ਉਹਨਾਂ ਸਰਕਾਰ ਜ਼ਬਰਦਸਤੀ ਕਾਨੂੰਨ ਲਾਗੂ ਕਰਦੀ ਆ ਜਾਂ ਕੁਝ ਵੀ ਕਰਦੀ ਆ, ਉਸ ਦਾ ਇੱਕ ਰੋਸ ਪ੍ਰਦਰਸ਼ਨ ਕਰਨ ਦਾ ਇੱਕ ਤਰੀਕਾ, ਇੱਕ ਜਰੀਆ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚਾਉਣ ਲਈ।
ਠੀਕ ਹੈ, ਸ਼ੁਕਰੀਆ ਜੀ। ਬਿਲਕੁਲ, ਤਾਂ ਇਹ ਕਿਸਾਨ ਆਗੂ ਨੇ ਜੋ ਕਿ ਟਰੈਕਟਰ ਲੈ ਕੇ ਪਹੁੰਚੇ ਹੋਏ ਨੇ, ਜਿਨ੍ਹਾਂ ਵੱਲੋਂ ਅੱਜ ਜਿਹੜਾ ਹੈਗਾ ਉਹ ਟਰੈਕਟਰ ਮਾਰਚ ਕੀਤਾ ਜਾਵੇਗਾ। ਹਾਲਾਂਕਿ ਅੱਜ ਦੇ ਦਿਨ ਪੂਰਾ ਭਾਰਤ ਆਜ਼ਾਦੀ ਦਾ ਦਿਨ, ਆਜ਼ਾਦੀ ਦਾ ਦਿਨ ਦਿਵਸ ਕਹਿ ਲਓ ਮਨਾ ਰਹੇ ਨੇ, ਪਰ ਦੂਜੇ ਪਾਸੇ ਕਿਸਾਨ ਜਿਹੜੇ ਨੇ ਉਹ ਟਰੈਕਟਰ ਮਾਰਚ ਕਰਦੇ ਹੋਏ ਨਜ਼ਰ ਆ ਰਹੇ ਨੇ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, Jalandhar.